ਹਾਂਜੀ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਆ ਤੁਹਾਡਾ ਚੈਨਲ ਦੇ ਉੱਤੇ। ਆਹ ਕਣਕ ਜਿਹੜੀ ਤੁਸੀਂ ਦੇਖ ਰਹੇ ਹੋ ਵੀਰੇ, ਇਹ ਝੰਡਾ ਪੱਤਾ ਇਹਦਾ ਜਮਾਂ ਤਾਂ, ਬਾਕੀ ਪੱਤੇ ਥੱਲੇ ਨੇ, ਠੀਕ ਹੈ। ਆਹ ਸਿਚੁਏਸ਼ਨ ਤੇ ਆ ਕੇ 13045 ਹੈ ਜਿਹੜੀ ਤੁਸੀਂ ਸਪਰੇਅ ਕਰ ਸਕਦੇ ਹੋ, ਨਾਲ ਉਹਦੇ Boron ਪਾਇਓ, ਠੀਕ ਹੈ। ਮੈਂ ਜਿਹੜੀ ਕੀਤੀ ਹੈ ਵੀਰੇ ਆਹ ਕਰੀ ਇੰਡੋ ਗਲਫ ਦੀ, 160 ਰੁਪਏ ਕਿਲੋ ਪਿਆ ਇਹ। 1.5 ਕਿਲੋ ਵੀ ਕਰ ਸਕਦੇ ਹੋ ਤੁਸੀਂ, 2 ਕਿਲੋ ਵੀ ਕਰ ਸਕਦੇ ਹੋ, ਪਾਣੀ ਤੇ ਡਿਪੈਂਡ ਕਰਦਾ। ਜੇ ਤੁਸੀਂ ਪਾਣੀ ਘੱਟ ਲਾਉਣੇ ਹੋ, 100 ਲੀਟਰ ਪਾਉਣੇ ਹੋ ਤਾਂ ਕਿਲੋ ਪਾ ਲਓ, ਜੇ ਤੁਸੀਂ 150 ਲੀਟਰ ਪਾਉਣੇ ਹੋ ਤਾਂ 1.5 ਕਿਲੋ ਪਾ ਲਓ, ਜੇ 200 ਲੀਟਰ ਲਾ ਲੋਗੇ ਤਾਂ 2 ਕਿਲੋ ਪਾ ਲਿਓ, ਠੀਕ ਹੈ। ਨਾਲ ਇਹਦੇ Boron 80 ਤੋਂ ਲੈ ਕੇ 100 ਗ੍ਰਾਮ ਪਾ ਲਿਓ। ਨਾਲ ਹੋਰ fungicide ਪਾਉਣ ਦੀ ਵੀਰੇ ਕੋਈ ਲੋੜ ਨਹੀਂ। ਬਹੁਤ ਸਾਰੇ ਭਰਾਵਾਂ ਦੇ ਮੈਸੇਜ ਆਉਂਦੇ ਆ, ਕਮੈਂਟ ਆਉਂਦੇ ਆ ਵੀ ਨਾਲ Gibberellic acid ਪਾ ਲਈਏ ਜੀ, ਨਾਲ Humic Acid ਪਾ ਲਈਏ ਜੀ, ਨਾਲ fungicide ਪਾ ਲਈਏ ਜੀ, ਨਾਲ ਤੇਲੇ ਵਾਲੀ ਪਾ ਲਈਏ ਜੀ। ਨਾਲ ਵੀਰੇ ਹਜੇ ਇਹਦੇ ਵਿੱਚ ਪਾਉਣ ਨੂੰ ਕੁਛ ਨਹੀਂ ਹੋਇਆ, ਝੋਨਾ ਨਹੀਂ ਹੈਗਾ, ਇਹ ਕਣਕ ਹੈ, ਢੀਠ ਫਸਲ ਆ। ਮੈਂ ਵਾਰੀ ਵਾਰੀ ਕਹਿਣਾ ਹੁੰਦਾ, ਪਾਣੀ ਲਾਓ। ਹੁਣ ਮੇਨ ਜਿਹੜੀ ਗੱਲ ਆ ਪਾਣੀ ਤੇ ਰਹਿ ਗਈ। ਆਪਦਾ ਮੋਇਸਚਰ ਦੇਖ ਕੇ ਵੱਤ ਚੜ੍ਹਨ ਨਾ ਦਿਓ, ਪਾਣੀ ਲਾਓ ਤੇ ਇੱਕ ਅੱਧੀ ਸਪਰੇਅ ਕਰ ਦਿਓ। ਆਹ ਵਾਲੀ ਸਿਚੁਏਸ਼ਨ ਤੇ ਵੀ ਤੁਸੀਂ ਕਰ ਸਕਦੇ ਹੋ ਜੇ ਰਹਿ ਗਈ। ਜੇ ਤੁਸੀਂ ਪਹਿਲਾਂ ਗੱਭੇ ਤੇ ਆਈ ਸੀ ਜਦੋਂ ਕਣਕ, ਉਦੋਂ ਕਰਤੀ ਤਾਂ ਹੁਣ ਲੋੜ ਨਹੀਂ ਵੀਰੇ। ਨਹੀਂ 13045 ਤੇ ਨਾਲ Boron ਦੀ ਇੱਕ ਸਪਰੇਅ ਜ਼ਰੂਰ ਕਰ ਦਿਓ। ਜੇ ਕੱਲੀ 13045 ਕਰ ਦੋਗੇ ਉਹ ਵੀ ਫਾਇਦਾ, ਜੇ Boron ਕਰੋਗੇ ਤਾਂ ਵੀ ਫਾਇਦਾ, ਠੀਕ ਹੈ, ਹੋਰ ਕੋਈ ਫਾਇਦਾ ਨਹੀਂ। ਜੇ ਤੁਸੀਂ ਘਰ ਦਾ ਬੀਜ ਰੱਖਣਾ ਅੱਗੇ, ਹਨਾ, ਵੀ ਤੁਹਾਨੂੰ ਐਂ ਲੱਗਦਾ ਵੀ ਝੰਡਾ ਪੱਤਾ ਜਿਹੜਾ ਆਪਣਾ ਸੁਰੱਖਿਅਤ ਰਹੇ, ਤਾਂ fungicide ਦੀ ਕੋਈ ਸਸਤਾ ਜਾਂ ਟੈਬੂਕੋਨਾਜ਼ੋਲ ਜਾਂ ਕਸਟੋਡੀਆ ਕੋਈ ਵੀ ਸਾਲਟ ਟੈਕਨੀਕਲ ਕਰ ਸਕਦੇ ਹੋ। ਅਦਰਵਾਈਜ਼ ਸਾਰੇ ਖੇਤ ਦੇ ਉੱਤੇ fungicide ਕਰਨ ਦੀ ਕੋਈ ਲੋੜ ਨਹੀਂ ਹੈਗੀ, ਹਨਾ। ਤੇ ਆਹ ਕਣਕ ਦੀ ਰਿਪੋਰਟ ਆ ਬਾਈ, ਆਹੀ ਵੀਡੀਓ ਸੀ ਬਸ। ਪਾਣੀ ਲਾਓ, ਇੱਕ ਅੱਧੀ ਸਪਰੇਅ ਕਰ ਦਿਓ, ਹੋਰ ਕਾਸੇ ਕਰਨ ਦੀ ਲੋੜ ਨਹੀਂ। ਚੈਨਲ ਨੂੰ ਸਬਸਕ੍ਰਾਈਬ ਤੇ ਫੋਲੋ ਕਰ ਲਿਓ। ਛੋਟੀ ਜਿਹੀ ਵੀਡੀਓ ਅੱਜ, ਬਾਕੀ ਤੁਹਾਨੂੰ ਹੋਰ ਇਨਫੋਰਮੇਸ਼ਨ ਆ ਜਿਹੜੀ ਅਪਡੇਟ ਦਿੰਦੇ ਰਹਾਂਗੇ। Thank you so much.